ਵਿੱਚ ਐਨਫੋਰਸਮੈਂਟ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਪਤਾ ਵੀ ਅੱਜ ਵੀ ਬਹੁਤ ਸਾਰੀਆਂ ਗੱਡੀਆਂ ਇੰਪਾਊਂਡ ਹੋਈਆਂ, ਲੋਕ ਅਰੈਸਟ ਹੋਏ ਰਿਹਾ। ਉਹਦਾ ਐਂਗਲ ਕੀ ਹੈ? ਤੇ ਦੂਸਰਾ ਐਂਗਲ ਮੈਂ ਤੁਹਾਡੇ ਨਾਲ ਇਹ ਗੱਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਐਕਸੈਪਸ਼ਨਸ ਕਿੰਨੀਆਂ ਦਿੱਤੀਆਂ ਹੋਈਆਂ, ਕਰਫਿਊ ਪਾਸਸ ਔਰ ਐਗਜ਼ੈਂਪਟਡ ਕੈਟਾਗਰੀ ਬਹੁਤ ਆ। ਮੰਡੀਆਂ ਵੀ ਦੋ ਦਾ ਇੱਥੇ ਕੰਮ ਆਉਂਦਾ, ਇੱਥੋਂ ਜਾਂਦਾ ਵੀ ਹੈ। ਹਸਪੀਟਲ ਤੁਹਾਨੂੰ ਪਹਿਲਾਂ ਮੈਂ ਇੱਕ ਦਿਨ ਸ਼ੇਅਰ ਕੀਤਾ ਸੀ, ਪੱਚੀ ਹਜ਼ਾਰ EMPLOYEES Jalandhar city ਦੇ ਵਿੱਚ ਹਸਪੀਟਲ ਦਾ ਹੀ ਹੈ, ਜਿਨ੍ਹਾਂ ਨੂੰ ਐਗਜ਼ੈਂਪਟਡ ਕੈਟਾਗਰੀ ਸ਼ੁਰੂ ਤੋਂ ਲੈਬਸ ਖੁੱਲੇ ਹੈ, ਕੈਮਿਸਟ ਦੀਆਂ ਦੁਕਾਨਾਂ ਖੁੱਲ੍ਹਦੀਆਂ ਔਰ ਡੇਲੀ ਨੀਡਸ ਦੀ ਜਿਹੜੀ ਹੈ ਸਪਲਾਈ ਉਹ ਸਾਰੀ ਹੁੰਦੀ ਹੈ। ਔਰ ਇਸੇ ਤਰ੍ਹਾਂ ਸਾਡੀ ਹੋਲਸੇਲ ਮਾਰਕੀਟ ਹੈ ਦਿਲਕੁਸ਼ਾ ਮਾਰਕੀਟ। ਸੋ ਸਾਰਾ ਇਹ ਜਿਹੜਾ ਤੁਹਾਨੂੰ ਲੱਗਦਾ ਹੈ, ਮਤਲਬ ਇਹ ਸਾਰੇ ਲੋਕ ਜਿਹੜੇ ਹੈ ਐਗਜ਼ੈਂਪਟਡ ਕੈਟਾਗਰੀ ਵਾਲੇ ਵੀ, ਇਹ ਕਰਫਿਊ ਉਹ ਜਿਹਾ ਲਾਅ ਐਂਡ ਆਰਡਰ ਵਾਲਾ ਤਾਂ ਹੈ ਨਹੀਂ, ਇਹਦੇ 'ਚ ਐਗਜ਼ੈਂਪਸ਼ਨਸ ਕਾਫੀ ਨੇ, ਕਿਉਂਕਿ ਡੇਲੀ ਨੀਡਸ ਨੂੰ ਲੋਕਾਂ ਨੂੰ ਜਿਹੜੀ ਬਾਕੀ ਪੋਪੂਲੇਸ਼ਨ ਉਹਨਾਂ ਤੱਕ ਪਹੁੰਚਾਉਣਾ ਵੀ ਜ਼ਰੂਰੀ ਹੈ। ਸੋ ਇਹੋ ਜਿਹੀ ਕਦੇ ਵੀ ਬਹਿਕਾਵੇ ਚ ਆਉਣ ਦੀ ਲੋੜ ਨਹੀਂ। ਅਸੀਂ ਇਸ ਗੱਲ ਤੇ ਵਚਨਬੱਧ ਹਾਂ ਕਿ ਕਰਫਿਊ ਇਨਫੋਰਸ ਕੀਤਾ ਗਿਆ ਔਰ ਹੋਊਗਾ। ਔਰ ਮੈਂ ਬੜੀ ਸਟ੍ਰਿਕਟ ਵਾਰਨਿੰਗ ਤੁਹਾਨੂੰ ਦਿੰਦਾ, ਜਿਹੜਾ ਬੰਦਾ ਇਹੋ ਜਿਹਾ ਕੰਮ ਕਰੂਗਾ ਉਹ ਆਪਣਾ ਵਿਚਾਰ ਕੇ ਕਰੇ। ਅਸੀਂ ਚਲਾਨ ਵੀ ਪੇਸ਼ ਕਰਨੇ ਆ, ਕਨਵਿਕਸ਼ਨਾਂ ਵੀ ਕਰਾਉਣੀਆਂ। ਮੁੜ ਕੇ ਭੁੱਲ ਜੇ ਉਹ ਵੀ ਪੁਲਿਸ ਦੀ ਕਲੀਅਰੈਂਸ ਸਰਟੀਫਿਕੇਟ ਉਹਨੂੰ ਕਿਤੇ ਵੀ ਮਿਲੂਗਾ ਲਾਈਫ 'ਚ, ਜਦੋਂ ਇੱਕ ਵਾਰ ਫਾਈਨ ਵੀ ਹੋ ਗਿਆ। ਦੂਜੀ ਗੱਲ, ਜਿੱਦਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਰਡਰ ਕੀਤੇ ਨੇ, ਕੱਲ ਵੀ ਤੁਹਾਡੇ ਨਾਲ ਮੈਂ ਇਹ ਗੱਲ ਦਾ ਹਿੰਟ ਕੀਤਾ ਸੀ ਵੀ ਜੇ ਕੋਈ ਰਿਲੈਕਸੇਸ਼ਨ ਮਿਲਣੀ ਹੈ ਤਾਂ ਆਪਾਂ ਇਹ ਉਹਦੇ 'ਚ ਸੋਸ਼ਲ ਰਿਸਪੌਂਸਿਬਿਲਟੀ ਹੋਰ ਵੀ ਵੱਧ ਦਿਖਾਉਣੀ ਹੈ। ਇਹ ਟਾਈਮ ਹੈ ਸਾਨੂੰ ਆਪਣਾ ਡਿਸਪਲਿਨ ਦਿਖਾਉਣ ਦਾ, ਆਪਣੀ ਡਿਊਟੀ ਦੇ ਪ੍ਰਤੀ, ਜਿਹੜੀਆਂ ਸਾਡੀ ਕਨਸਟੀਟਿਊਸ਼ਨਲ ਡਿਊਟੀਆਂ ਵੀ ਨੇ। ਅਸੀਂ ਸਮਾਜ ਨੂੰ, ਆਪਣੇ ਪਰਿਵਾਰ ਨੂੰ, ਦੇਸ਼ ਨੂੰ, ਪ੍ਰਾਂਤ ਨੂੰ ਬਚਾਉਣਾ ਹੈ, ਨਾ ਕਿ ਅਸੀਂ ਕਿਸੇ ਨੂੰ ਜਾ ਕੇ ਬਾਹਰ ਦਿਖਾਉਣਾ ਵੀ ਅਸੀਂ ਬਾਹਰ ਆ ਗਏ। ਠੀਕ ਹੈ, ਘਰ ਰਹਿਣਾ ਔਖਾ ਹੁੰਦਾ, ਆਪਾਂ ਮੰਨਦੇ ਹਾਂ, ਪਰ ਇਹ ਸਾਰੇ ਡਿਸੀਜਨ ਬਹੁਤ ਹਾਈਐਸਟ ਲੈਵਲ ਤੇ ਪਬਲਿਕ ਇੰਟਰਸਟ ਲਏ ਗਏ। ਸੋ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ, ਮਾਸਕ ਪਾ ਕੇ ਜੇ ਕੋਈ ਰਿਲੈਕਸੇਸ਼ਨ ਮਿਲਦੀ ਵੀ ਹੈ ਤਾਂ ਜੋ ਮੈਨੂੰ ਗੱਲ ਸਮਝ ਆਈ ਹੈ ਤਾਂ ਉਹਦੇ ਐਸੈਂਸ ਇਹ ਹੈ ਕਿ ਉਹ ਪੈਦਲ ਹੀ ਮਿਲਣੀ ਹੈ ਗੁਆਂਢ ਵਾਲੀ ਮਾਰਕੀਟ ਵਾਸਤੇ। ਗੱਡੀਆਂ ਦੀ ਵਰਤੋਂ, ਇਕੱਠੇ ਹੋ ਕੇ ਲੋਕਾਂ ਨੂੰ ਉਸ ਚੀਜ਼ ਨੂੰ ਡਿਸਕਰੇਜ ਹੀ ਕੀਤਾ ਜਾਣਾ। ਸੋ ਇਸ ਕਰਕੇ ਕੱਲ ਤੱਕ ਜਿਵੇਂ ਡੀ ਸਾਹਿਬ ਨੇ ਹੁਣੇ ਤੁਹਾਨੂੰ ਐਡਰੈਸ ਕੀਤਾ, ਸਾਰੀ ਗੱਲ ਪੜ੍ਹ ਕੇ ਇਹ ਆਰਡਰ ਜਿਵੇਂ ਡੀ ਸਾਹਿਬ ਦੇ ਆਉਣਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਔਰ ਪੁਲਿਸ ਉਹਨਾਂ ਨੂੰ ਸਖਤੀ ਨਾਲ ਇੰਪਲੀਮੈਂਟ ਕਰਾਏਗੀ। ਇੱਕ ਹੋਰ ਮੈਂ ਗੱਲ ਕਰਨਾ ਚਾਹੁੰਦਾ, ਕਈ ਵਾਰ ਜੇ ਟਾਈਮ ਕੱਟ ਆਫ ਹੁੰਦਾ, ਜੇ ਸਪੋਜ਼ ਕਰੋ ਗਿਆਰਾਂ ਵਜੇ ਦਾ, ਇੱਕ ਟੈਂਡੈਂਸੀ ਬਣ ਜਾਂਦੀ ਵੀ ਕੋਈ ਕੋਈ ਨਹੀਂ ਚੱਲਦੇ ਆ।
ਗਿਆਰਾਂ ਮੀਨਸ ਗਿਆਰਾਂ। ਇਹ ਬਿਲਕੁਲ ਫੌਜੀ ਟਾਈਮ ਜਿਵੇਂ ਕਹਿੰਦੇ ਆ ਨਾ ਪੰਜਾਬੀ ਚ, ਉਹ ਉਸ ਤਰ੍ਹਾਂ ਅਸੀਂ ਲਾਗੂ ਕਰਾਉਣਾ ਹੈ। ਇਹਦੇ ਚ ਤੁਸੀਂ ਇਹ ਭੁਲੇਖੇ ਚ ਨਾ ਰਹਿਓ, ਮੁੜ ਕੇ ਤੁਸੀਂ ਕਹੋਗੇ ਸਾਨੂੰ ਇੰਪਾਊਂਡ ਕਰ ਲਈ ਗੱਡੀ, ਸਾਡਾ ਅਰੈਸਟ ਹੋ ਗਈ, ਉਸ ਕੋਈ ਲਿਹਾਜ਼ ਨਹੀਂ ਹੋਣੀ। ਪਬਲਿਕ ਐਡਰੈਸ ਸਿਸਟਮ ਤੇ ਅਨਾਉਂਸਮੈਂਟਸ ਪੁਲਿਸ ਕਰੇਗੀ ਔਰ ਸਖਤੀ ਨਾਲ ਲਾਗੂ ਕੀਤਾ ਜਾਏਗਾ। ਬਾਕੀ ਜਿਹੜੇ ਲਾਅ ਅਬਾਈਡਿੰਗ ਸਿਟੀਜ਼ਨ ਨੇ ਜਲੰਧਰ ਦੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੈਜੋਰਿਟੀ ਲੋਕਾਂ ਨੇ ਇੰਨਾ ਸਾਥ ਦਿੱਤਾ ਸਾਡਾ ਔਰ ਇਸੇ ਕਰਕੇ ਜਿਹੜਾ ਇਹ ਸਾਰਾ ਕਰਫਿਊ ਦੀ ਇਨਫੋਰਸਮੈਂਟ ਵਧੀਆ ਹੋਈ ਹੈ ਤੇ ਜਿੱਥੇ ਵੀ ਕੰਟੇਨਮੈਂਟ ਜ਼ੋਨਸ ਨੇ, ਉੱਥੇ ਐਜ਼ it is ਹੀ ਸਖਤੀ ਰਹੇਗੀ। ਰਾਦਰ ਤੁਹਾਨੂੰ ਮੈਂ ਉੱਥੇ ਵੀ ਅਪੀਲ ਕਰਦਾ ਕਿ ਹੋਰ ਵੀ ਆਪਾਂ ਸੋਸ਼ਲ ਰਿਸਪੌਂਸਿਬਿਲਟੀ ਆਪਣੀ ਰਿਫਲੈਕਟ ਕਰੀਏ, ਸੋ that ਅਸੀਂ ਜਲਦੀ ਤੋਂ ਜਲਦੀ ਕੰਟੇਨਮੈਂਟ ਜ਼ੋਨ ਚੋਂ ਨਿਕਲ ਜਾਈਏ।